ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਨਤ ਬਨਾਏ, ਫਿਰ ਡੋਲਤ ਕਤਹੁ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰੇ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਏ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰੈ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਸੋਰਠ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਉਨੱਤੀ ਅਤੇ ਤੀਹ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ।
ਸਾਧ ਸੰਗਤ, ਬਾਰ-ਬਾਰ ਇੱਕ ਗੱਲ ਸਾਹਮਣੇ ਆਂਦੀ ਹੈ ਕਿ ਉਹ ਪਰਮਾਤਮਾ ਹਰ ਜਗ੍ਹਾ ਤੇ ਮੌਜੂਦ ਹੈ, ਹਰ ਘਟ ਵਿੱਚ ਵਸ ਰਿਹਾ। ਸਤਿਗੁਰ ਇੱਥੋਂ ਤੱਕ ਕਹਿੰਦੇ, ਜੈ ਜੈ ਪੇਖੋਂ ਤੈ ਹਜੂਰ ਦੂਰ ਕਤੋਂ ਨਾ ਜਾਏ। ਜਾਂ ਭਗਤ ਨਾਮਦੇਵ ਜੀ ਕਹਿੰਦੇ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਅਗਰ ਹਰ ਜਗ੍ਹਾ ਤੇ ਉਹ ਪਰਮਾਤਮਾ ਮੌਜੂਦ ਹੈ, ਹਰ ਜਗ੍ਹਾ ਤੇ ਪਰਮਾਤਮਾ ਰਮਿਆ ਹੋਇਆ, ਫਿਰ ਉਹ ਪਰਮਾਤਮਾ ਨਜ਼ਰ ਕਿਉਂ ਨਹੀਂ ਆਉਂਦਾ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਉਸ ਪਰਮਾਤਮਾ ਨੇ ਉਸ ਦਿਨ ਨਜ਼ਰ ਆਣਾ ਜਿਸ ਦਿਨ ਤੇਰਾ ਮਨ ਪਤੀਜ ਜਾਏਗਾ। ਜਿਸ ਤੇਰਾ ਮਨ ਮੰਨ ਗਿਆ ਨਾ ਕਿ ਸੱਚਮੁੱਚ ਪਰਮਾਤਮਾ ਹੈ, ਉਸ ਦਿਨ ਤੈਨੂੰ ਪਰਮਾਤਮਾ ਫਿਰ ਉਹ ਨਜ਼ਰ ਆਏਗਾ। ਅਜੇ ਤੱਕ ਤੇਰਾ ਮਨ ਹੀ ਨਹੀਂ ਪਤੀਜਿਆ। ਅਸੀਂ ਜੋ ਕੁਝ ਵੀ ਕਰਦੇ ਹਾਂ ਕੇਵਲ ਤਾਂ ਕੇਵਲ ਉੱਪਰੋਂ ਉੱਪਰੋਂ ਕਰਦੇ ਹਾਂ। ਕੋਈ ਭਾਗਾਂ ਵਾਲੀ ਰੂਹ ਹੈ ਜਿਹਦਾ ਮਨ ਪਤੀਜ ਜਾਂਦਾ, ਜਿਹਦਾ ਮਨ ਮੰਨ ਜਾਂਦਾ। ਮਹਾਰਾਜ ਕਹਿੰਦੇ, ਜਿਸ ਦਿਨ ਤੇਰਾ ਮਨ ਮੰਨ ਗਿਆ ਨਾ, ਉਸ ਦਿਨ ਤਾਂ ਪਰਮਾਤਮਾ ਤੇਰੇ ਸਾਹਮਣੇ ਆ। ਫਿਰ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਦੁਕਾਲੰਗ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਭਗਤ ਰਵਿਦਾਸ ਜੀ ਕਹਿੰਦੇ, ਕਹਿ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਏ ਸੋ ਹੋਈ। ਭਗਤ ਜੀ ਕਹਿਣ ਲੱਗੇ, ਉਹ ਪਰਮਾਤਮਾ ਤੇਰੇ ਹੱਥਾਂ ਪੈਰਾਂ ਤੋਂ ਵੀ ਲਾਗੇ, ਤੈਨੂੰ ਨਜ਼ਰ ਕਿਉਂ ਨਹੀਂ ਆਂਦਾ? ਕਿਉਂਕਿ ਤੇਰਾ ਮਨ ਹੀ ਨਹੀਂ ਮੰਨਦਾ। ਜਦੋਂ ਤੱਕ ਮਨ ਨਹੀਂ ਮੰਨੇਗਾ, ਪਰਮਾਤਮਾ ਕਿੱਥੇ ਨਜ਼ਰ ਆਏਗਾ? ਔਰ ਸਭ ਤੋਂ ਪਹਿਲੀ ਕੰਡੀਸ਼ਨ ਇਹ ਹੈ ਕਿ ਤੈਨੂੰ ਪਹਿਲਾਂ ਆਪਣੇ ਅੰਦਰ ਪਰਮਾਤਮਾ ਲੱਭ ਜਾਏ। ਜਿਸ ਦਿਨ ਤੈਨੂੰ ਪਰਮਾਤਮਾ ਆਪਣੇ ਅੰਦਰ ਨਜ਼ਰ ਆ ਗਿਆ, ਫਿਰ ਬਾਹਰ ਵੀ ਤੈਨੂੰ ਨਜ਼ਰ ਆ ਜਾਏਗਾ। ਅੱਜ ਇਹੀ ਮੈਸੇਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦਿੱਤਾ, ਸਾਚੇ ਸਾਹਿਬ ਸਿਉ ਮਨ ਮਾਨਿਆ। ਹੇ ਭਾਈ, ਜਿਸ ਮਨੁੱਖ ਦਾ ਉਸ ਸੱਚੇ ਸਾਹਿਬ ਲਈ ਮਨ ਮੰਨ ਗਿਆ, ਉਹ ਪਰਮਾਤਮਾ ਜਿਹੜਾ ਸੱਚਾ ਹੈ, ਸਦੀਵ ਕਾਲੀ ਸੱਚ ਹੈ, ਉਹਦੇ ਲਈ ਜਿਹਦਾ ਮਨ ਪਤੀਜ ਗਿਆ ਕਿ ਸੱਚਮੁੱਚ ਉਹ ਪਰਮਾਤਮਾ ਮੇਰੇ ਅੰਗ ਸੰਗ ਹੈ, ਉਹ ਪਰਮਾਤਮਾ ਮੇਰੇ ਤੋਂ ਕਦੇ ਦੂਰ ਨਹੀਂ ਜਾਂਦਾ। ਜਿਸ ਦਿਨ ਤੇਰੇ ਮਨ ਨੇ ਇਹ ਗੱਲ ਮੰਨ ਲਈ, ਫਿਰ ਤੇਰੇ ਤੇ ਕੀ ਬਖਸ਼ਿਸ਼ ਹੋਏਗੀ? ਹਰ ਸਰਬ ਨਿਰੰਤਰ ਜਾਣਿਆ। ਫਿਰ ਤੈਨੂੰ ਉਹ ਪਰਮਾਤਮਾ ਹਰ ਜਗ੍ਹਾ ਤੇ ਨਜ਼ਰ ਆਣਾ ਸ਼ੁਰੂ ਹੋ ਜਾਏਗਾ। ਉਸ ਮਨੁੱਖ ਨੇ ਫਿਰ ਉਸ ਪਰਮਾਤਮਾ ਨੂੰ ਹਰ ਜਗ੍ਹਾ ਤੇ ਵਸਦਾ ਜਾਣਿਆ। ਕਿਸ ਮਨੁੱਖ ਨੇ? ਜਿਸ ਮਨੁੱਖ ਦਾ ਮਨ ਪਰਮਾਤਮਾ ਲਈ ਪਤੀਜ ਗਿਆ, ਜਿਸ ਦਾ ਮਨ ਮੰਨ ਗਿਆ, ਬਸ ਜਿਹਦੇ ਅੰਦਰ ਵਿਸ਼ਵਾਸ ਆ ਗਿਆ ਕਿ ਉਹ ਪਰਮਾਤਮਾ ਸਾਡੇ ਅੰਗ ਸੰਗ ਹੈ, ਉਹ ਪਰਮਾਤਮਾ ਸਾਡੇ ਤੋਂ ਦੂਰ ਨਹੀਂ ਹੈ। ਫਿਰ ਉਸ ਨੇ ਉਸ ਪਰਮਾਤਮਾ ਨੂੰ ਹਰ ਜਗ੍ਹਾ ਤੇ ਦੇਖਣਾ ਸ਼ੁਰੂ ਕਰ ਦਿੱਤਾ। ਇਹ ਸ਼ਬਦ ਦਾ ਧੁਰ ਹੈ ਜੀ, ਸ਼ਬਦ ਦੀ ਸ਼ਬਦ ਦਾ ਕੇਂਦਰੀ ਭਾਵ ਹੈ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਤੁਸੀਂ ਦੇਖਿਓ, ਮਨੁੱਖ ਸਭ ਕੁਝ ਮੰਨ ਲੈਂਦਾ, ਪਰ ਸੱਚਮੁੱਚ ਇਹ ਮਨ ਨਹੀਂ ਮੰਨਦਾ। ਕਈ ਵਾਰੀ ਤੁਸੀਂ ਦੇਖਿਓ ਕਿਤੇ ਬੰਦਾ ਕੋਈ ਚੀਜ਼ ਖਾ ਕੇ ਰੱਜ ਜਾਂਦਾ ਤੇ ਮਨ ਨਹੀਂ ਰੱਜਦਾ, ਮਨ ਫੇਰ ਇਸ਼ਾਰੇ ਕਰਦਾ ਕਿ ਕੁਝ ਹੋਰ ਲੈ ਲਾਂ, ਪੇਟ ਭਰ ਜਾਂਦਾ। ਇਸੇ ਨੂੰ ਸੌਖੇ ਸ਼ਬਦਾਂ 'ਚ ਸਾਡੇ ਪਿੰਡਾਂ 'ਚ ਇੱਕ ਸ਼ਬਦ ਕਿਹਾ ਕਰਦੇ ਸਨ, ਕਹਿੰਦੇ ਢਿੱਡ ਤੇ ਢਿੱਡ ਤੇ ਭਰ ਗਿਆ ਪਰ ਅੱਖਾਂ ਨਹੀਂ ਭਰੀਆਂ।
ਕਈ ਵਾਰੀ ਐਸਾ ਹੀ ਹੁੰਦਾ, ਇਹ ਮਨ ਨਹੀਂ ਪਤੀਜਦਾ। ਕਹਿੰਦੇ ਜਿਸ ਦਿਨ ਤੂੰ ਮਨ ਨੂੰ ਕਾਬੂ ਵਿੱਚ ਕਰ ਲਿਆ ਨਾ, ਬਸ ਉਸ ਦਿਨ ਤੇ ਫਿਰ ਤੇਰੇ ਜੀਵਨ 'ਚ ਆਨੰਦ ਹੀ ਆਨੰਦ ਹੈ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ ਰਹਾਉ। ਇਹਨਾਂ ਪਾਵਨ ਬਚਨਾਂ ਨੂੰ ਅੱਗੇ ਖੋਲ੍ਹਿਆ ਸਾਧ ਸੰਗਤ, ਇੱਕ ਇੱਕ ਪੰਕਤੀ ਸੁਣਿਓ ਧਿਆਨ ਦੇ ਨਾਲ। ਜਿਹਦੇ ਤੇ ਇਹ ਬਖਸ਼ਿਸ਼ ਹੋ ਗਈ, ਜਿਸ ਨੇ ਪਰਮਾਤਮਾ ਨੂੰ ਹਰ ਜਗ੍ਹਾ ਤੇ ਜਾਣ ਲਿਆ, ਹਰ ਜਗ੍ਹਾ ਤੇ ਵੇਖ ਲਿਆ, ਫਿਰ ਉਹਦੇ ਤੇ ਕੀ ਕਿਰਪਾ ਹੋਈ? ਸੋਰਠ ਮਹੱਲਾ ਪੰਜਵਾਂ। ਆਗਿਆ ਸੁਖ ਮੇਰੇ ਮੀਤਾ, ਉਹ ਭਲਿਆ ਤੂੰ ਕਿਉਂ ਘਾਬਰਦਾ? ਤੂੰ ਕਿਤੇ ਸੋਚ ਕੇ ਦੇਖ, ਜਿਸ ਪਰਮਾਤਮਾ ਨੇ ਤੇਰੇ ਆਉਣ ਵਾਲੇ ਜੀਵਨ 'ਚ ਪਹਿਲਾਂ ਹੀ ਸੁੱਖ ਭਰ ਦਿੱਤੇ। ਧਿਆਨ ਨਾਲ ਗੱਲ ਨੂੰ ਸਮਝੋ। ਕਈ ਵਾਰੀ ਆਪਾਂ ਫਿਕਰ ਕਰਦੇ ਹਾਂ ਕਿ ਕੱਲ੍ਹ ਨੂੰ ਸਾਡੇ ਨਾਲ ਕੀ ਹੋਏਗਾ, ਕੱਲ੍ਹ ਦੀ ਚਿੰਤਾ ਲੈ ਕੇ ਬੈਠੇ ਹੁੰਦੇ ਹਾਂ, ਕੱਲ੍ਹ ਨੂੰ ਪਤਾ ਨਹੀਂ ਕੀ ਕੁਝ ਹੋ ਜਾਏਗਾ। ਮਹਾਰਾਜ ਕਹਿੰਦੇ ਦੇਖ, ਕਈ ਵਾਰੀ ਤੈਨੂੰ ਪਤਾ ਵੀ ਨਹੀਂ ਹੁੰਦਾ ਕਿ ਮੈਨੂੰ ਕੀ ਚਾਹੀਦਾ, ਪਰ ਸਮਾਂ ਆਉਣ ਤੇ ਤੈਨੂੰ ਲੋੜ ਪੈਂਦੀ ਹੈ ਤੇ ਉਸ ਪਰਮਾਤਮਾ ਨੇ ਉਹ ਲੋੜ ਤੇਰੀ ਪੂਰੀ ਕਰ ਦਿੱਤੀ ਹੁੰਦੀ, ਕਿਉਂਕਿ ਉਹਨੂੰ ਪਤਾ ਤੈਨੂੰ ਆਉਣ ਵਾਲੇ ਸਮੇਂ ਅੰਦਰ ਕੀ ਕੁਝ ਚਾਹੀਦਾ। ਆਗੈ ਸੁਖ ਮੇਰੇ ਮੀਤਾ, ਉਹ ਮੇਰੇ ਮਿੱਤਰ, ਦੇਖ ਜਿਸ ਪਰਮਾਤਮਾ ਨੇ ਤੇਰੇ ਆਉਣ ਵਾਲੇ ਜੀਵਨ 'ਚ ਪਹਿਲਾਂ ਹੀ ਸੁੱਖ ਭਰ ਦਿੱਤੇ, ਪਾਛੇ ਆਨੰਦ ਪ੍ਰਭ ਕੀਤਾ, ਤੇ ਜਿਸ ਪਰਮਾਤਮਾ ਨੇ ਅੱਜ ਤੱਕ ਤੇਰੀ ਲਾਜ ਰੱਖੀ, ਪਿਛਲੇ ਸਮੇਂ ਅੰਦਰ ਜਿਸ ਪਰਮਾਤਮਾ ਨੇ ਤੈਨੂੰ ਸੁੱਖ ਦਿੱਤੇ, ਆਪਾਂ ਕਈ ਵਾਰੀ ਸ਼ਬਦ ਵਰਤਦੇ ਹਾਂ, ਜਿਸ ਪਰਮਾਤਮਾ ਨੇ ਅੱਜ ਤੱਕ ਲਾਜ ਰੱਖੀ ਹੈ ਅੱਗੇ ਵੀ ਰੱਖੇਗਾ। ਇਹੀ ਗੱਲ ਗੁਰੂ ਪਾਤਸ਼ਾਹ ਬਾਣੀ 'ਚ ਕਹਿ ਰਹੇ। ਇਹ ਬਾਣੀ ਦੀ ਵਿਚਾਰ ਨੂੰ ਹੀ ਲੋਕਾਂ ਨੇ ਸੌਖੇ ਰੂਪ 'ਚ ਬਿਆਨ ਕਰਨਾ ਸ਼ੁਰੂ ਕੀਤਾ, ਜਿਨ੍ਹਾਂ ਨੂੰ ਆਪਾਂ ਮੁਹਾਵਰੇ ਜਾਂ ਅਖਾਣ ਕਹਿੰਦੇ। ਇਹ ਬਾਣੀ ਵਿੱਚੋਂ ਕੁਝ ਗੱਲਾਂ ਨਿਕਲੀਆਂ ਨੇ ਕਿ ਜਿਸ ਪਰਮਾਤਮਾ ਨੇ ਅੱਜ ਤੱਕ ਲਾਜ ਰੱਖੀ ਅੱਗੇ ਵੀ ਰੱਖੇਗਾ। ਇਹ ਦੋ ਪੰਕਤੀਆਂ ਦੀ ਵਿਚਾਰ ਇਹੀ ਤਾਂ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਜਿਸ ਪਰਮਾਤਮਾ ਨੇ ਅੱਜ ਤੱਕ ਤੈਨੂੰ ਡੋਲਣ ਨਹੀਂ ਦਿੱਤਾ, ਤੈਨੂੰ ਡਿੱਗਣ ਨਹੀਂ ਦਿੱਤਾ, ਫਿਰ ਆਉਣ ਵਾਲੇ ਸਮੇਂ ਅੰਦਰ ਕਿਵੇਂ ਡਿੱਗਣ ਦੇਗਾ? ਬਸ ਉਹਦੇ ਤੇ ਭਰੋਸਾ ਰੱਖ। ਫਿਰ ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੁ ਨਾਹੀ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਜਿਸ ਪਰਮਾਤਮਾ ਨੇ ਤੇਰੇ ਵਾਸਤੇ ਇਹੋ ਜਿਹੀ ਵਿਉਂਤ ਬਣਾ ਲਈ, ਜਿਸ ਪਰਮਾਤਮਾ ਨੇ ਤੇਰੇ ਵਾਸਤੇ ਇਹੋ ਜਿਹਾ ਸਿਸਟਮ ਤਿਆਰ ਕਰ ਦਿੱਤਾ, ਫਿਰ ਡੋਲਤ ਕਤਹੁ ਨਾਹੀ, ਉਹ ਮਨੁੱਖ ਫਿਰ ਕਦੀ ਡੋਲਦਾ ਨਹੀਂ। ਜਿਹਦੇ ਵਾਸਤੇ ਪਰਮਾਤਮਾ ਨੇ ਇੰਨਾ ਬੰਦੋਬਸਤ ਕੀਤਾ ਹੋਵੇ, ਜਿਸ ਪਰਮਾਤਮਾ ਨੇ ਐਸੇ ਮਨੁੱਖ ਵਾਸਤੇ ਇੰਨਾ ਕੁਝ ਪ੍ਰਬੰਧ ਕੀਤਾ ਹੋਵੇ, ਮਹਾਰਾਜ ਕਹਿੰਦੇ ਉਹ ਮਨੁੱਖ ਫਿਰ ਕਦੀ ਡੋਲਦਾ ਨਹੀਂ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ ਰਹਾਉ। ਸਭ ਜੀ ਤੇਰੇ ਦਿਆਲਾ, ਇਹ ਤਾਂ ਸੱਚ ਹੈ ਕਿ ਹੇ ਪਰਮਾਤਮਾ ਇਹ ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਨੇ, ਤੇਰੇ ਤੋਂ ਬਾਹਰ ਤਾਂ ਕੁਝ ਵੀ ਨਹੀਂ ਨਾ। ਸਭ ਜੀ ਤੇਰੇ ਦਿਆਲਾ, ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਨੇ। ਪਰ ਕਿੰਨੀ ਕਮਾਲ ਦੀ ਗੱਲ ਹੈ, ਆਪਣੇ ਭਗਤ ਕਰੇ ਪ੍ਰਤਪਾਲਾ, ਪਰ ਆਪਣੇ ਭਗਤਾਂ ਦੀ ਤੂੰ ਖਾਸ ਪ੍ਰਤਪਾਲਨਾ ਕਰਦਾ। ਸਾਰੇ ਜੀਵਾਂ ਦੀ ਕਰਨਾ ਕਿਉਂਕਿ ਤੇਰੇ ਪੈਦਾ ਕੀਤੇ ਹੋਏ ਨੇ, ਪਰ ਤੂੰ ਭਗਤਾਂ ਦੀ ਖਾਸ ਪਾਲਣਾ ਕਿਉਂ ਕਰਦਾ? ਕਿਉਂਕਿ ਭਗਤਾਂ ਨੂੰ ਯਕੀਨ ਹੈ ਨਾ, ਸਾਰਿਆਂ ਦੀ ਪਾਲਣਾ ਉਹ ਕਰਦਾ, ਪਰ ਸਾਰੇ ਮੰਨਦੇ ਨਹੀਂ ਨਾ। ਸਾਰੇ ਆਪਣੀ ਮੋਹਰ ਲਾਉਂਦੇ ਨੇ ਕਿ ਮੇਰੇ ਯਤਨਾਂ ਕਰਕੇ ਸਭ ਕੁਝ ਹੋ ਰਿਹਾ। ਜਿਹੜਾ ਭਗਤ ਬਣ ਜਾਂਦਾ ਉਹ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਅੱਜ ਜੋ ਕੁਝ ਪ੍ਰਾਪਤ ਹੋਇਆ ਉਸ ਪਰਮਾਤਮਾ ਕਰਕੇ ਹੋਇਆ। ਆਪਣੇ ਭਗਤ ਕਰੇ ਪ੍ਰਤਪਾਲਾ, ਆਪਣੇ ਭਗਤਾਂ ਦੀ ਉਹ ਆਪ ਪੈਜ ਰੱਖਦਾ। ਅਚਰਜ ਤੇਰੀ ਵਡਿਆਈ, ਇਹ ਮਾਲਕਾ ਇਹੀ ਤਾਂ ਤੇਰੀ ਵਡਿਆਈ ਅਚਰਜ ਹੈ, ਬਿਸਮਾਦ ਕਰਨ ਵਾਲੀ ਵਡਿਆਈ। ਇਹਨੂੰ ਅਚਰਜ ਨਹੀਂ ਕਹਿਣਾ, ਅਚਰਜ ਹੈ। ਚਰਜ ਦਾ ਆਪੋਜੀਟ ਸ਼ਬਦ ਹੈ ਅਚਰਜ, ਐੜਾ ਅਗੇਤਰ ਲੱਗ ਗਿਆ। ਸ਼ਬਦ ਚਰਜ ਹੈ, ਉਹਦਾ ਫਿਰ ਦੂਸਰਾ ਰੂਪ ਆ ਗਿਆ ਅਚਰਜ। ਇਹਨੂੰ ਇਕੱਠਾ ਬੋਲਣਾ, ਅਚਰਜ ਨਹੀਂ ਕਹਿਣਾ, ਫਿਰ ਮੀਨਿੰਗ ਗਲਤ ਹੋ ਜਾਣੇ। ਅਚਰਜ, ਅਚਰਜ ਤੇਰੀ ਵਡਿਆਈ ਨਿਤ ਨਾਨਕ ਨਾਮ ਧਿਆਈ। ਇਸ ਕਰਕੇ ਹੇ ਪ੍ਰਭੂ ਮੈਂ ਨਿਤ ਤੇਰਾ ਨਾਮ ਜਪਦਾ, ਕਿਉਂਕਿ ਤੇਰੀ ਵਡਿਆਈ ਜਿਹੜੀ ਹੈ ਨਾ ਇਹ ਬਿਸਮਾਦ ਵਿੱਚ ਲੈ ਜਾਣ ਵਾਲੀ ਹੈ, ਇਹ ਹੈਰਾਨ ਕਰਨ ਵਾਲੀ ਹੈ। ਇਸ ਕਰਕੇ ਮੈਂ ਉੱਠਦੇ ਬਹਿੰਦੇ ਸੌਂਦੇ ਜਾਗਦੇ ਨਿਤ ਤੇਰਾ ਨਾਮ ਧਿਆਉਂਦਾ, ਨਿਤ ਤੇਰੀ ਬੰਦਗੀ ਕਰਦਾ, ਤਾਂ ਕਿ ਮੇਰੇ ਜੀਵਨ ਦੀ ਯਾਤਰਾ ਸਫਲੀ ਹੋ ਜਾਏ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਬਖਸ਼ ਲੈਣੀਆਂ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।